ਜੀ।
ਚੱਲੀਏ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? ਸੋ ਜਪਨਾਮ ਜੀ ਸਾਰਿਆਂ ਨੂੰ, ਤੁਹਾਡੀ ਆਪਣੀ ਸਰਜੀਤ ਕੌਰ ਉਰਫ Kuldeep Dosanjh.
ਤੁਸੀਂ ਬਾਈ ਉਹਨਾਂ ਨੂੰ ਐਂ ਕਹਿ ਦਿਓ ਵੀ ਮਾੜਾ ਜਿਹਾ ਪਿੰਡ ਤੱਕ ਛੱਡ ਜੇ, ਕਿਉਂਕਿ ਗੱਡੀ 'ਚ ਪੂਰੇ ਅੱਜ ਆਪਾਂ।
ਚੱਲੇ ਆ ਜੀ ਲੁੱਚੇ ਬੁੜੇ ਦੇ ਸੈੱਟ ਤੇ, ਤੇ ਮੇਰੀ ਲੁੱਚੇ ਬੁੜੇ ਦੀ ਗੈਂਗ ਪੂਰੀ। ਦੇਖੋ ਜੀ ਮੇਰੀਆਂ ਚੇਲੀਆਂ ਬਾਲਕੀਆਂ ਸਾਰੀਆਂ।
ਹਾਂ, ਮਾੜੀ ਜਿਹੀ ਹੋਰ ਖੇਚਲ ਕਰ ਲਿਓ ਗਾਹਾਂ ਤੱਕ।
ਜਪਨਾਮ।
ਜਪਨਾਮ ਜੀ ਸਾਰਿਆਂ ਨੂੰ।
ਜਪਨਾਮ ਚਾਚੀ।
ਹਾਂ,
ਜੱਸੀ ਕਮ ਬੈਕ ਐਦੇ ਕਹਿੰਦੇ ਹੁੰਦੇ ਆ।
ਠੀਕ।
ਹਾਂ ਜੀ।
ਤੇ ਰਹਿਮਤ ਆ ਰਹੀ ਆ, ਨਾਲੇ ਸਾਡੇ ਨਾਲ ਜੱਗੀ, ਜੱਗੀ ਜੱਟ ਪੇਜ ਆ, ਜਾ ਕੇ ਫੋਲੋ ਜ਼ਰੂਰ ਕਰ ਲਓ, ਚੈਨਲ ਆ ਉਹਨੂੰ ਵੀ ਸਬਸਕ੍ਰਾਈਬ ਕਰ ਲਓ।
ਹਾਂਜੀ ਹਾਂਜੀ।
ਤੇ ਅੱਜ ਲੁੱਚੇ ਬੁੜੇ ਵਿੱਚ ਜੋ ਕੁਝ ਹੋਣ ਵਾਲਾ ਆ ਉਹ ਤੁਸੀਂ ਮੰਗਲਵਾਰ ਨੂੰ ਹੱਸ ਹੱਸ ਕੇ ਲੋਟ ਪੋਟ ਹੋ ਜਾਣਾ।
ਧੰਨਵਾਦ ਜੀ।
ਤੇ ਜਿਹੜੀ ਅੱਜ ਨੰਦ ਨੰਦ ਅੱਜ ਪਾਈ ਆ ਕਿ ਨਹੀਂ?
ਹਾਂ, ਨਾ ਅੱਜ ਨਹੀਂ।
ਅੱਜ ਨਹੀਂ ਪਾਈ ਕਿਉਂਕਿ ਅੱਜ ਤੁਹਾਨੂੰ ਪਤਾ ਹੀ ਆ ਵੀ ਸ਼ਹੀਦੀ ਦਿਹਾੜਾ ਆ, ਕੱਲ ਨੂੰ ਪਾਵਾਂਗੇ ਸ਼ਾਇਦ।
ਸ਼ਹੀਦੀ।
ਉਹ ਤੁਹਾਨੂੰ ਅਸੀਂ ਸ਼ਾਮ ਤੱਕ ਇਨਫੋਰਮੇਸ਼ਨ ਦੇ ਦੇਵਾਂਗੇ। ਸਾਡੀ ਲੁੱਚ- ਆਪਣੇ ਨੰਦ ਵੈਬ ਸੀਰੀਜ਼ ਦਾ ਉੱਨੀਵਾਂ ਖਰਿਆ ਵੀਹਵਾਂ ਭਾਗ ਕਦੋਂ ਆ ਰਿਹਾ ਹੈ, ਉਹ ਅਸੀਂ ਜ਼ਰੂਰ ਦੱਸਾਂਗੇ। ਅੱਜ ਨਹੀਂ ਪਾਇਆ ਆਪਾਂ, ਤੁਹਾਨੂੰ ਪਤਾ ਹੀ ਹੈ ਸ਼ਹੀਦੀ ਦਿਹਾੜੇ ਚੱਲਦੇ ਆ। ਚਲੋ ਕੰਮ ਵੀ ਜ਼ਰੂਰੀ ਆ, ਅਸੀਂ ਆਪਣਾ ਕੰਮ ਵੀ ਕਰ ਰਹੇ ਆ। ਕੰਮ ਕੀਤੇ ਬਿਨਾਂ ਨਹੀਂ ਸਰਦਾ। ਗੁਰੂਆਂ ਪੀਰਾਂ ਮਹਾਰਾਜਾ ਨੇ ਵੀ ਕਿਹਾ ਵੀ ਕਿਰਤ ਕਰੋ, ਅਸੀਂ ਕਿਰਤ ਹੀ ਕਰ ਰਹੇ ਆ। ਸੋ ਅੱਜ ਵੀ ਲੁੱਚੇ ਬੁੜੇ ਦੇ ਸੈੱਟ ਤੇ ਚੱਲੇ ਆ। ਜੱਟ ਵੀਟ ਰਿਕਾਰਡ YouTube channel ਸਾਡਾ। ਸੋ ਪਿੱਛੇ ਪਹਿਲਾਂ ਤਾਂ ਸੁੱਖੀ ਪਟਾਲਵੀ ਪਟਾਲਵੀ ਤੇ ਅਮਨ ਧੂਰੀ ਤੇ ਲਵਪ੍ਰੀਤ ਚੀਮਾ, ਚੀਮਾ ਜੀ, ਜੇ ਚੀਮਾ ਜੀ ਨਹੀਂ ਸੀ ਲਾਇਆ ਸੀ, ਚੀਮਾ ਜੀ ਚੀਮਾ ਜੀ ਕਰਾਈ ਪਈ ਆ।
ਪਟਾਵ ਪਟਾਲਵੀ। ਚੀਮਾ ਜੀ। ਉਹ ਤਾਂ ਚੀਮਾ ਸਾਹਿਬ ਆ ਜੀ ਉਹ।
ਚੀਮਾ ਸਾਹਿਬ, ਠੀਕ ਹੈ ਜੀ।
ਹਾਂਜੀ।
ਸੋ ਹੋਰ ਦੋਸਤੋ, ਸੈੱਟ ਤੇ ਪਹੁੰਚ ਕੇ ਅੱਜ ਹੋਣ ਵਾਲਾ ਆ ਤਕੜਾ ਹੰਗਾਮਾ। ਸੋ ਜਿਹੜਾ ਇਹ ਹੰਗਾਮਾ ਆ ਇਹ ਤੁਹਾਨੂੰ ਦੇਖ ਆਫ ਕੈਮਰਾ ਤਾਂ ਅੱਜ ਹੀ ਦੇਖਣ ਨੂੰ ਮਿਲੂਗਾ, ਪਰ ਔਨ ਕੈਮਰਾ ਤੁਹਾਨੂੰ ਮੰਗਲਵਾਰ ਨੂੰ ਮਿਲੂਗਾ ਦੇਖਣ ਨੂੰ। ਸੋ ਬਣੇ ਰਹੋ ਸਾਡੇ YouTube channel ਜੱਟ ਵੀ ਟਰੈਕਾਸਟ ਨਾਲ ਰਿਕਾਰਡ ਨਾਲ, ਤੇ ਜਿਹੜਾ ਮੇਰਾ ਚੈਨਲ ਉਹ ਹੈਗਾ Kuldeep Dosanjh. ਜੇ ਤੁਸੀਂ ਆਫ ਕੈਮਰਾ ਜਿਹੜੇ ਸਾਡੇ ਅ, ਦੇਖਣੀਆਂ ਗੱਲਾਂ ਬਾਤਾਂ, ਉਹ ਤੁਸੀਂ Kuldeep Dosanjh ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਧੰਨਵਾਦ ਦੋਸਤੋ। ਟੈਂ ਟੈਂ ਟੈਂ। ਦੋਸਤੋ ਮੈਨੂੰ ਮਿਲ ਗਿਆ ਸਵੇਰੇ ਸਵੇਰੇ ਆਉਂਦੀ ਨੂੰ ਗਿਫਟ। ਗਿਫਟ ਕੀ ਮਿਲਿਆ ਮੈਂ ਤੁਹਾਨੂੰ ਦਿਖਾਉਣੀ ਆ।
ਅਨਬਾਕਸਿੰਗ ਤੁਸੀਂ ਉਹ ਕਰ ਦਿੱਤੀ।
ਓ ਲਿਪਸਟਿਕਾਂ, ਇਹ ਮੇਕਅਪ ਆਰਟਿਸਟ ਸੁੱਖੀ ਪਟਾਲਵੀ, ਤੇ ਇਹਦੇ ਕੋਲ ਜਦੋਂ ਵੀ ਇਹ ਲਿਪਸਟਿਕਾਂ ਮੈਂ ਦੇਖਦੀ ਸੀ, ਮੈਨੂੰ ਇਹ ਕਹਿਣਾ ਨਹੀਂ ਆਉਂਦਾ ਵੀ ਇਹਨਾਂ ਨੂੰ ਕੀ ਕਹਿੰਦੇ ਆ। ਬਸ ਮੈਂ ਲਿਪਸਟਿਕਾਂ ਦੂਜੀਆਂ ਬਰੱਸ਼ ਵਾਲੀਆਂ ਹੀ ਯੂਜ਼ ਕਰਦੀ ਹਾਂ ਜ਼ਿਆਦਾ, ਤੇ ਮੈਨੂੰ ਇਹ ਕਹਿੰਦੀ ਮੈਂ ਲਿਆ ਕੇ ਦਊਂਗੀ। ਸੋ ਅੱਜ ਮੈਨੂੰ ਲਿਪਸਟਿਕਾਂ ਲਿਆ ਕੇ ਦਿੱਤੀਆਂ। ਮੈਂ ਕਿਹਾ ਵੀ ਮੈਂ ਪੇ ਕਰ ਦਿੰਦੀ ਹਾਂ, ਉਹ ਕਹਿੰਦੀ ਨਹੀਂ, ਅਹ ਇਹ ਮੇਰੇ ਵੱਲੋਂ ਤੁਹਾਨੂੰ ਗਿਫਟ ਹੈ। So thank you so much Sukhi. ਲਿਪਸਟਿਕਾਂ ਦੇ ਕਲਰ ਬੜੇ ਪਿਆਰੇ ਨੇ, ਤੇ ਆ ਹੈਗਾ ਬਰੱਸ਼, ਇਹ ਬਰੱਸ਼ ਨਾਲ ਲਾਉਣੀ ਆ ਮੈਂ। Thank you thank you thank you thank you so much. So lipstick ਲਾ ਕੇ ਫਿੱਕੀ ਜਿਹੀ ਸਰਜੀਤ ਕੌਰ ਬਣਨ ਲੱਗੀ ਆ ਮੈਂ,
ਅੱਜ ਮੈਂ ਗੋਰੀ ਹਾਂ।
ਮੇਕਅਪ ਕਰ ਲਿਆ। So thank you.
Energy ਰੱਖ ਰਹੀ ਗਈ ਵੀ ਘਟਾ ਲਾ, ਹੋਰ ਘਟਾ ਲਾ। ਉਹਨੇ ਪਤਾ ਕਿੰਨੇ ਪੈਸੇ ਘਟਾਇਆ? ਸਿਰਫ ਦਸ ਰੁਪਏ। ਚਾਰ ਸੌ ਨੱਬੇ ਰੁਪਏ ਦੀ ਇਹਦੀ ਕੋਟੀ ਆ। ਇਹ ਫੁੱਲ ਦਿਖਾਉਂਦੇ ਫਿਰਦੇ ਆ ਜਿੱਦਾਂ ਦੀ ਪਾਈ ਆ।
Vlog vlog ਹੋਇਆ ਪਿਆ।
ਹਾਂ, ਦਸ ਰੁਪਏ ਘਟਾਇਆ।
ਦਸ ਰੁਪਏ ਘਟਾਏ,
ਉਹ ਮਰ ਜਾਂਦੇ ਗੱਪ। ਹੁਣ ਤਾਂ ਪੰਜ ਸੌ ਦੀ ਕਰੀ, ਪੰਜ ਸੌ ਦੀ ਪੰਜਾਹ ਦੀ ਲਿਆ ਕੇ ਦਊਂਗੀ ਸੰਡੇ ਮਾਰਕੀਟ ਚ ਪਟਿਆਲੇ।
ਬਾਰਾਂ ਸੌ ਦੀ। ਇਹਨੂੰ ਬਾਈ ਦੀ ਮਾਰਕੀਟ ਚ ਲੈ ਜੇ, ਪੰਜਾਹਾਂ ਦੀ ਲਿਆ ਦੂਗੀ। ਐ ਲੱਗਦੀਆਂ ਰੌਣਕਾਂ।
ਤਾਂ ਬਸ ਘਰੋਂ ਹੀ ਤੁਰਿਆਂਗੇ ਆਪਾਂ।
ਉੱਥੇ ਚੜ ਕੇ ਟੈਂਪੂ 'ਚ।
ਨਾ ਟੈਂਪੂ ਨਹੀਂ ਸੀਗਾ ਹਜੇ,
ਹਾਂ,
ਟੈਂਪੂ ਤੇ
ਹਜੇ ਤਾਂ ਕਰਾਵਾਂਗੇ ਟੈਂਪੂ।
ਟੈਂਪੂ ਤੇ ਚੜ ਕੇ ਆਈਆਂ ਨੇ ਕਹਿੰਦੇ।
ਟੈਂਪੂ ਤੇ ਆਈ
ਸਰਜੀਤ ਕੌਰ ਤੋਂ ਬਿਨਾਂ ਅਸੀਂ ਕਿਵੇਂ, ਜਿੰਨਾ ਚਿਰ ਇਹ ਨਹੀਂ ਮੂਹਰੇ ਚੜ੍ਹਦੀ ਪ੍ਰਧਾਨ ਸਾਡੀ, ਅਸੀਂ ਕਿਵੇਂ ਚੜ੍ਹ ਜਾਂਗੀਆਂ ਟੈਂਪੂ 'ਚ?
ਨਾਲੇ ਪ੍ਰਧਾਨ ਉੱਥੇ ਜਾਂਦੀ ਨਹੀਂ, ਉਹੀ ਪ੍ਰਧਾਨ ਬਣੀ ਬੈਠੀ ਆ। ਮੈਂ ਸਾਰੀ ਉਮਰ ਉੱਥੇ ਕੱਢਤੀ ਹੈ, ਇਹ ਤੂੰ ਹੀ ਪ੍ਰਧਾਨ ਬਣੀ ਬੈਠੀ ਆ। ਮੇਰਾ ਬੰਦਾ ਵੀ ਬਾਬੇ ਨੇ ਬਾਹਰੇ ਤੋਰਿਆ ਹੈ,
ਮੈਂ ਸਿਆਣੀ ਕਰਕੇ, ਸਿਆਣੀ
ਮੇਰੀ ਗੱਲ ਸੁਣ,
ਮੇਰਾ ਬੰਦਾ ਵੀ ਬਾਬੇ ਨੇ ਬਾਹਰੇ ਤੋਰਿਆ, ਮੇਰੇ ਜਵਾਕ ਵੀ ਬਾਬੇ ਨੇ ਪੜ੍ਹਨੇ ਲਾਏ ਨੇ, ਮੇਰੀ ਡਿਊਟੀ ਵੀ ਬਾਬੇ ਨੇ ਸਾਂਭੀ ਹੋਈ ਆ।
ਮੈਂ ਤਾਂ ਨਚੇ
ਤੂੰ ਕਾਹਦੀ ਪ੍ਰਧਾਨ ਬਣ ਗਈ?
ਪ੍ਰਧਾਨ।
ਗੁਫਾ 'ਚ ਵੀ ਵੱਧ ਇਹ ਜਾਂਦੀ ਆ।
ਸਾਰਿਆਂ ਦੀ ਡਿਊਟੀ ਮੈਂ ਲਾਉਣੀ ਆ।
ਲਓ ਜੀ, ਮਿਲਣ ਆ ਗਏ, ਫੋਟੋਆਂ ਕਰਾ ਰਹੇ ਨੇ। ਇੰਦਰ ਸਰ ਨੂੰ ਮਿਲਣ ਆਏ ਆ, ਫੋਟੋਆਂ ਕਰਾ ਰਹੇ ਨੇ।
ਯਾਰ ਆ ਨਹੀਂ ਰਿਹਾ ਉਹ 'ਚ ਪਾਣੀ।
ਹੈ ਨਹੀਂ ਪਾਣੀ।
ਪਾਣੀ ਤਾਂ ਮੈਂ ਆਪ ਖੁਦ ਔਖੀ ਹੋ ਰਹੀ।
ਉਹ ਤਾਂ ਹੀ ਕਹਿੰਦਾ ਸੀ, ਕਹਿੰਦਾ ਉਹ ਖਰਾਬ ਹੋਇਆ ਪਿਆਗਾ ਫਿਲਟਰ।
ਹੁਣ ਬੋਲੋ।
ਆ ਜਿਹੜੀਆਂ ਦੋਏ ਸ਼ਾਂਪਾਂ ਨੇ, ਇੱਕ ਇਹਦੀ ਆ ਜੀ ਬੱਗੜ ਵਾਲੀ ਦੀ, ਇੱਕ ਆਹ ਭੂਰੇ ਵਾਲੀ ਦੀ ਆ ਸਰਜੀਤ ਕੌਰ ਦੀ।
ਹਮ।
ਅਸੀਂ ਇਹੀ ਕਹਿੰਦੇ ਆ ਵੀ ਅਸੀਂ ਤੁਹਾਡਾ ਭਲਾ ਚਾਹੁੰਦੇ ਆ ਤੇ ਇਹ ਪਤਾ ਕਰਾਵਾਂਗੇ ਵੀ ਕਿਹੜੀ ਚ ਜ਼ਿਆਦੇ ਸੋਨਾ ਤੇ ਕਿਹੜੀ ਚ ਘੱਟ। ਆਮਨ ਕੁੜੇ ਨਾਲ ਚੱਲੋਗੇ ਨਾ?
ਹਾਂ, ਆਪਾਂ ਜਾਵਾਂ, ਅਸੀਂ ਦੋਨੋਂ ਜਾਵਾਂਗੀਆਂ ਤੇ ਜਿਹੜੀ ਸਾਨੂੰ ਲੱਗੀ ਵੀ ਜ਼ਿਆਦਾ ਸੋਨੇ ਵਾਲੀ, ਉਹਨੂੰ ਅਸੀਂ ਵੇਚ ਆਵਾਂਗੀਆਂ, ਠੀਕ ਹੈ?
ਹਾਂ ਹਾਂ, ਤੁਹਾਡੇ ਮੂੰਹ ਤੇ ਗੱਲ ਕਹੀ ਆ, ਕੋਈ ਚੁਗਲੀ ਨਹੀਂ।
ਤੇ ਜਿਹੜੀ ਹਾਂ, ਕੈ ਔਨ ਕੈਮਰਾ, ਕੈਮਰਾ ਔਨ ਹੈ, ਠੀਕ ਹੈ?
ਔਨ ਕੈਮਰਾ ਤੁਹਾਡੀ ਗੱਲ ਕਹੀ ਆ, ਕੋਈ ਚੁਗਲੀ ਨਹੀਂ, ਕੋਈ ਨਿੰਦਿਆ ਨਹੀਂ।
ਉਹਨੂੰ ਵੇਚ ਆਵਾਂਗੀਆਂ, ਫਿਰ ਆਪਾਂ ਨਵੇਂ ਸਾਲ ਤੇ ਕਰਾਂਗੇ ਪਾਰਟੀ।
ਜੱਸੀ ਕੱਢੀ, ਦੋਨੇ ਕੱਢ ਕੇ ਦਿਖਾਈ।
ਵੇਚ ਕੇ।
ਨਹੀਂ
ਨਾ ਨਾ ਨਾ, ਜੱਸੀ
ਵੀ ਨਾ
ਉੱਥੇ ਲੈ ਲਈ,
ਜੱਸੀ ਕੱਢਣੀ ਨਹੀਂ, ਜੱਸੀ ਕੱਢਣੀ ਨਹੀਂ।
ਨਹੀਂ ਨਹੀਂ, ਮੇਰੀ ਗੱਲ ਨਹੀਂ,
ਉਹ ਚ ਕੈਮਰੇ ਚ ਐਂ ਕਰਕੇ ਦਿਖਾਵਾਂਗੇ, ਆਡੀਅੰਸ ਨੂੰ ਕਹਾਂਗੇ ਵੀ ਕਮੈਂਟ ਕਰੋ
ਆਏਂ ਦਿਖਾ ਦੇ, ਆ ਦੇਖੋ ਜੀ।
ਹਾਂ, ਆ ਦੱਸਿਓ ਕਿਹੜੀ ਕਿੰਨੇ ਸੋਨੇ ਦੀ ਆ, ਕਿਹੜੀ
ਅਸਲੀ ਆ ਕਿਹੜੇ। ਹਾਂ
ਨਹੀਂ ਹੈ, ਦੋਨੋਂ ਗੋਲਡ ਦੀਆਂ ਨੇ ਬਈ, ਅਸਲੀ
ਕਿੰਨੇ ਸੋਨੇ ਦੀ ਆ। ਹਾਂ,
ਹਾਂ, ਅਸਲੀ ਨਕਲੀ ਨਹੀਂ ਹੈਗੀ, ਹੈ ਗੋਲਡ ਦੇ ਨੇ, ਪਰ ਇਹਨਾਂ ਦਾ ਫਰਕ ਦੱਸੋ।
ਨਕਲੀ ਨਹੀਂ। ਪਰ
ਇਹ ਹੁਣ ਇਹਨਾਂ ਦੇ ਹੱਥ ਨਹੀਂ ਨਾ ਫੜਾਉਣੀ, ਤਾਂ ਕਰਕੇ ਮੰਗਦੀ ਸੀ।
ਇਹ ਫਰਕ ਤਾਂ ਹੁਣ ਮੈਂ ਤਾਂ ਜੱਸੀ ਦੱਸਾਂਗੇ ਸੁਨਿਆਰੇ ਕੋਲੇ ਜਾ ਕੇ। ਜਿਹੜੀ ਵਿਕ ਗਈ ਉਹ ਅਸਲੀ ਹੈ, ਜਿਹੜੀ ਨਾ ਵਿਕੀ ਫਿਰ ਉਹ ਚ ਮਿਲਾਵਟ ਆ।
ਉਹ ਚ ਮਿਲਾਵਟ ਆ। ਹਾਂ।
ਆਹ ਦੇਖੋ ਜੀ, ਬੰਤ ਖਾ ਰਿਹਾ ਖੀਰ।
ਤੇਰੇ ਲਈ ਇਹ ਚ ਫਿੱਟ ਆ ਗਈ, ਠੀਕ ਹੈ, ਇੱਧਰ ਇਹ
ਹੂੰ ਇਹਨਾਂ ਦਾ ਮੇਰਾ ਹਾਲ
ਤੇ ਜਾਂਦੇ ਜਾਂਦੇ ਆਪਾਂ ਸ਼ਾਮ ਨੂੰ ਕੰਡਾ ਕੱਢ ਜਾਂਗੇ।
ਦੇਖੋ ਨਰਾਲੇ ਬਾਬੇ ਦੀਆਂ ਸੰਗਤਾਂ।
ਨੀਲੀਆਂ ਨਸ਼ੀਲੀਆਂ ਬਲੌਰੀ ਅੱਖਾਂ ਵੇਖ ਕੇ
ਨੀਲੀਆਂ ਨਸ਼ੀਲੀਆਂ ਬਲੌਰੀ ਅੱਖਾਂ ਵੇਖ ਕੇ
ਨਸ਼ਾ ਅਜਬ ਜੇ
ਜਿਆ ਚੜ੍ਹਦਾ ਨੀ, ਦਿਲ ਤਾਂ ਪਤਾ ਨੀ
ਚੜਦਾ ਨੀ, ਦਿਲ ਤਾਂ ਪਤਾ ਨੀ ਤੇਰਾ ਮੈਂ ਮੁਖੜਾ ਵੇਖ ਕੇ ਮਰ ਗਿਆ ਨੀ ਦਿਲ।
ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਦੇਖ ਕੇ ਮਰ ਗਿਆ ਨੀ। ਉਹ
ਤਿੰਨ ਤਿੰਨ ਚਾਰ ਤਿੰਨ ਤਿੰਨ ਸੌ ਦੀਆਂ ਮਿਲ ਜਾਂਦੀਆਂ ਨੇ।
ਕਹਿੰਦੀ ਮੈਨੂੰ ਇਹ ਦੱਸ, ਇੰਨੀਆਂ ਨਸ਼ੀਲੀਆਂ ਅੱਖਾਂ ਦੇਖ ਕੇ ਜੇ ਹੁਣ ਬੀਬੀ ਮੋਹਿਤ ਹੋ ਗਈ, ਇਹਦਾ ਕੀ ਕਸੂਰ ਹੈ? ਮੈਂ ਕਿਹਾ ਜਾਓ ਜਾਓ, ਜੱਟ ਦਾ ਕਿਹੜਾ ਚਮਚਾ ਲਾਈ।
ਦੇਖੋ ਜੀ, ਅੱਜ ਲੰਗਰ ਦਾ ਪ੍ਰਸ਼ਾਦਾ ਛਕ ਰਹੀਆਂ ਬੀਬੀਆਂ। ਵਧੀਆ ਲੱਗ ਰਿਹਾ ਸਵਾਦ?
ਬਹੁਤ
ਲੰਗਰ ਦਾ ਤਾਂ ਪ੍ਰਸ਼ਾਦਾ ਤਾਂ ਸਵਾਦ ਸਾਰਿਆਂ ਨੇ ਛਕ ਲਿਆ।
ਬਹੁਤ ਜ਼ਿਆਦਾ ਵਧੀਆ।
ਗਾਜਰਾਂ, ਮਟਰ ਮਿਕਸ ਸਬਜ਼ੀ। ਸੁੱਖੀ ਖਾ ਲਈ ਰੋਟੀ?
ਮੈਂ ਖਾ ਹੱਟੀ।
ਖਾ ਲਈ। ਬੜੀ ਸਵਾਦ ਸਬਜ਼ੀ। ਸਬਜ਼ੀ ਦੇਖੋ। ਹਾਂ, ਵੇਖੋ ਜੀ, ਅੱਜ ਸਾਡਾ ਕੋਈ ਨਹੀਂ, ਫਿਰ ਕੀ ਹੋਇਆ ਇਹਨਾਂ ਦੀ ਪੀਓ ਤੁਸੀਂ।
ਇਹ ਕਿਹੜਾ ਮੂੰਹ ਦਾ ਉਹਨਾਂ ਨੇ।
ਉਹ ਦੇਖੋ, ਬਾਬਾ ਕਰ ਰਿਹਾ ਪਾਣੀ ਦੀ ਸੇਵਾ। ਫਿਲਟਰ ਸਾਡਾ ਅੱਜ ਖਰਾਬ ਹੈ ਤੇ ਬੋਤਲਾਂ ਲਿਆਉਂਦੇ ਆ। ਟੋਟਲੀ ਫ੍ਰੀ ਹੋ ਚੁੱਕੇ ਆ ਸ਼ੂਟ ਕਰਕੇ, ਲੱਗੇ ਆ ਚੇਂਜ ਕਰਨ। ਅਸੀਂ ਜਾਵਾਂਗੇ ਨਾਭੇ, ਸੁੱਖੀ, ਮੈਂ ਤੇ ਇੱਕ ਸਿਮਰਨ, ਆਰਟਿਸਟ ਸਿਮਰਨ ਸਿੱਧੂ। ਨਾਭੇ ਜਾਵਾਂਗੇ, ਨਾਭੇ ਵੀ ਕੁਛ ਕਰਾਂਗੇ ਡਿਸਕਸ। ਉੱਥੇ ਦਾ ਬਲੌਗ ਵੀ ਤੁਹਾਨੂੰ ਜਲਦੀ ਅਪਲੋਡ ਕਰਾਂਗੇ ਕੱਲ੍ਹ ਨੂੰ, ਸੋ ਬਣੇ ਰਹੋ ਬਲੌਗ ਦੇ ਨਾਲ। ਅਹ ਫਿਲਹਾਲ ਜੱਟ ਵੀ ਟਰੈਕਟਰਸ ਤੇ ਅਸੀਂ ਫ੍ਰੀ ਹਾਂ ਤੇ ਚਾਹ ਦਾ ਕੱਪ ਪੀ ਕੇ ਫਿਰ ਨੈਕਸਟ ਨਿਕਲਦੇ ਹਾਂ ਨਾਭੇ ਵੱਲ। ਹੁਣ ਕਰੋ ਪਲੀਜ਼ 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 ਪਲੀਜ਼। ਨਹੀਂ ਨਹੀਂ, ਪਲੀਜ਼, ਚਲੋ ਚਲੋ, ਪਲੀਜ਼।
ਦੁਬਾਰਾ ਮੈਡਮ।
ਚਲੋ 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 ਚਲੋ।
ਦੁਬਾਰਾ ਲਾਈ ਇਹੀ ਗਾਣਾ।
ਦੁਬਾਰਾ ਲਾਓ।
ਦੁਬਾਰਾ, ਕਿਉਂਕਿ ਆਹ ਆਵਾਜ਼ ਦੇ ਵਿੱਚ ਅਜਬ ਜਿਹਾ ਨਸ਼ਾ।
ਆ ਲੈ ਫੜ, ਬਣਾਈ।
ਇੱਧਰ ਇੱਧਰ।
ਸਾਰਿਆਂ ਦਾ।
ਮੈਡਮ ਜੀ ਇੱਥੇ ਇੱਧਰ ਆਓ ਪਲੀਜ਼। ਮੈਡਮ, ਅਮਰਤਾ ਵਿਰਕ ਨੂੰ ਭੁੱਲ ਜਾਓ, ਸਰਜੀਤ ਬਿੰਦਰਖੀਆ ਵਾੜਿਓ।
ਹਾਂ, ਓਕੇ।
ਨੀਲੀਆਂ ਨਸ਼ਾ ਦੇਖ ਕੇ ਮਰ ਗਿਆ ਨੀ, ਦਿਲ ਤਾਂ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਦੇਖ ਕੇ ਮਰ ਗਿਆ ਨੀ।
ਇੱਕ ਹੋਰ
ਆ ਵੀ ਟੁੱਟ ਨਾ ਜਾਵੇ ਤੇਰਾ ਲੱਕ ਨੀ।
ਹੈਲੋ, ਹੋਰ ਹੋਰ ਲਾ ਲਓ ਜਿਹੜਾ ਮੈਨੂੰ
ਕਿੰਨਾ ਦਾ ਸੋਹਣਾ ਤੇਰਾ ਲੱਕ ਟੁਣੂ ਟੁਣੂ ਹੁੰਦਾ ਨਹੀਂ ਨਾ।
ਅੱਛਾ ਦੱਸੋ ਕੀ ਗਾਣਾ ਅਗਲਾ ਕੀ ਕਿਹੜਾ?
ਤੋਂ ਪਹਿਲਾਂ
ਹੋਕਾ ਦੇਾਂਗੇ ਸਭਨਾਂ ਨੂੰ, ਇੱਕ ਮੌਕਾ ਦੇਾਂਗੇ, ਇੱਕ ਸੋਨੇ ਦਾ ਕੋਕਾ ਦੇਾਂਗੇ, ਇੱਕ ਸੋਨੇ ਦਾ ਕੋਕਾ ਦੇਾਂਗੇ, ਇੱਕ ਸੌ ਇੱਕੀ ਰੁਮਾਲ, ਉਹਨੂੰ ਦਿਲ ਵੀ ਦੇਾਂਗੇ, ਉਹਨੂੰ ਦਿਲ ਵੀ ਦੇਾਂਗੇ, ਹੜ ਨੱਚੀ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦੇਾਂਗੇ।
ਆਜਾ ਨੱਚ ਲੈ, ਹਾਏ ਨੀ ਆਜਾ ਨੱਚ ਲੈ, ਹਾਏ ਨੀ ਆਜਾ ਨੱਚ ਲੈ, ਨੱਚ ਲੈ, ਨੱਚ ਲੈ।
ਇੱਥੇ ਤਾਂ ਪਤਲੀ ਜਿਹੀ ਆਊ ਲਾਭੋ।
ਨਾ ਵੀਰੇ, ਆਪਾਂ ਨਹੀਂ ਹਿੱਲਦੇ ਆਪਾਂ।
ਨਾ ਨਾ ਨਾ, ਉਹਨਾਂ ਨੂੰ ਕਹਿਣਾ।
ਬੰਦੇ ਫੇਰ ਅੱਜ ਗੱਡੀ 'ਚ ਵੱਧ ਗਏ ਆ।
ਰਹਿਮਤ ਨੂੰ ਲਿਆਈ, ਉਹਨੂੰ ਇੱਥੇ ਬਿਠਾ ਦਿੰਦੇ ਆ, ਬਾਕੀ ਤੁਸੀਂ ਟੇਢੀ
ਪੈਕਅਪ ਕਦੋਂ ਦਾ ਹੋਇਆ ਆ, ਪਰ ਚੱਲਾ ਜੱਗੀ ਹੁਣ ਛੱਡਣ।
ਹੈ।
ਜ਼ਰੂਰ ਛੱਡਣਾ। ਉਹ ਤਾਂ ਉਹੀ ਜਾ ਕੇ ਰਾਜੀ,
ਲਾਵਾਂਗੇ ਨਾਭੇ ਰੌਣਕਾਂ। ਆ ਜਾਓ ਫਿਰ, ਨਾਭੇ ਵਾਲਾ ਵੀ ਬਲੌਗ ਦੇਖ ਲਿਓ
ਜਾ ਜਾ ਕੇ ਰਾਜੀ ਨਹੀਂ ਆਪਣੇ ਨਾਲ।
ਉਹ ਤਾਂ ਉਹੀ ਕਹਿੰਦੀ ਆ ਵੀ ਮੈਂ ਇੱਥੇ ਹੀ ਰਹਿ ਜਾ।
ਮਿਊਜ਼ਿਕ ਹੱਟ ਟੀਵੀ ਤੇ। ਤੇ ਜੱਟ ਵੀ ਟਰੈਕਰਸ ਤੇ ਲਾਤੀਆਂ ਰੌਣਕਾਂ। ਰੌਣਕਾਂ ਤੋਂ ਬਾਅਦ ਜਾਵਾਂਗੇ ਹੁਣ ਨਾਭੇ।
ਦੇਖ ਲੈ ਫਿਰ ਕਰੇ।
ਮੇਰਾ ਸੁੱਖੀ ਦਾ ਨਾਈਟ ਸਟੇ ਹੈਗਾ ਨਾਭੇ, ਕਿਉਂਕਿ ਕੱਲ ਨੂੰ ਸਾਡਾ ਸ਼ੂਟ ਹੈਗਾ ਨਾਭਾ
ਹਾਂ,
ਹੈਲੋ, ਇਹਨੇ ਬਲੌਗ ਲਾ ਰੱਖਿਆ।
ਮਿਊਜ਼ਿਕ ਹੱਟ ਟੀਵੀ ਤੇ।
ਕੋਈ ਨਾ,
ਕੋਈ ਗੱਲ ਨਹੀਂ, ਕੋਈ ਚੁਗਲੀ ਕਰਨੀ ਹੈ ਤਾਂ ਕੋਈ ਨਹੀਂ, ਮੈਂ ਮਿਊਟ ਕਰ ਦੂੰਗੀ, ਐਡੀ ਕੋਈ ਗੱਲ ਨਹੀਂ ਹੈਗੀ।
ਇੱਧਰ ਆ ਸਾਡੇ ਤਾਂ।
ਅੱਛਾ, ਤੁਸੀਂ ਕਰ ਲਓ ਇੱਧਰ ਚੁਗਲੀਆਂ, ਕੋਈ ਗੱਲ ਨਹੀਂ ਇੱਧਰ। ਬਾਕੀ ਦੋਸਤੋ, ਬਣੇ ਰਹੋ ਬਲੌਗ ਦੇ ਨਾਲ, ਕੱਲ ਨੂੰ ਤੁਹਾਨੂੰ ਮਿਊਜ਼ਿਕ ਹੱਟ ਟੀਵੀ ਵਾਲਾ ਮਿਲੂਗਾ ਬਲੌਗ।
ਚਲੋ ਕੋਈ ਨਹੀਂ।
ਆ ਜਾ ਤੂੰ ਆ ਜਾ, ਮੈਂ ਹੀ ਕਰੂ ਡੱਲਰ ਦਾ।
ਬਾਏ।
ਹੂੰ।